ਕਹਾਣੀ ਸਟੇਟਸ ਲੇਖਿਕਾ ਮਨਪ੍ਰੀਤ ਕੌਰ ਭਾਟੀਆ। ਸੁਸ਼ੀਲ ਪਤਨੀ ਤੇ ਬੱਚਿਆਂ ਸਮੇਤ ਪਹਾੜੀ ਇਲਾਕੇ 'ਚ ਘੁੰਮਣ ਗਿਆ। ਸਾਰੇ ਬਹੁਤ ਹੀ ਖੁਸ਼ ਸੀ। ਹਰ ਮਨਮੋਹਕ ਦ੍ਰਿਸ਼ ਕੋਲ ਉਹ ਰੱਜ ਕੇ ਤਸਵੀਰਾਂ ਖਿੱਚਦੇ ਤੇ ਖੂਬ ਖੁਸ਼ ਹੁੰਦੇ। ਹੁਣ ਉਹ ਆਪਣੀਆਂ ਖੂਬਸੂਰਤ ਤਸਵੀਰਾਂ ਦੇਖ-ਦੇਖ ਬਹੁਤ ਖੁਸ਼ ਹੋ ਰਹੇ ਸੀ। ਉਹ ਜਿਵੇਂ ਹੀ ਇੱਕ ਰੈਸਟੋਰੈਂਟ ਵਿੱਚ ਦੁਪਹਿਰ ਦਾ ਖਾਣਾ ਖਾਣ ਬੈਠੇ, ਸੁਸ਼ੀਲ ਨੇ ਮੋਬਾਈਲ ਫੜਿਆ ਤੇ ਸੋਸ਼ਲ ਮੀਡੀਆ 'ਤੇ ਆਪਣੀਆਂ ਤਸਵੀਰਾਂ ਸ਼ੇਅਰ ਕਰਨ ਲੱਗਾ ਤੇ ਸਟੇਟਸ ਪਾਇਆ, "I am in Mussoorie enjoying with my wife and kids." ਇੰਝ ਹੀ ਉਹ ਜਿੱਥੇ ਵੀ ਜਾਂਦੇ, ਉਹ ਨਾਲ-ਨਾਲ ਹੀ ਸੋਸ਼ਲ ਮੀਡੀਆ 'ਤੇ ਤਸਵੀਰਾਂ ਸਟੇਟਸ ਪਾ-ਪਾ ਕੇ ਸਾਂਝੀਆਂ ਕਰੀ ਜਾਂਦਾ। ਤਿੰਨ ਦਿਨ ਬਾਅਦ ਉਹ ਘੁੰਮ ਫਿਰ ਕੇ ਵਾਪਸ ਘਰ ਪਰਤੇ। ਸੁਸ਼ੀਲ ਨੇ ਡੋਰ ਬੈਲ ਕੀਤੀ। ਉਸਨੇ ਕਈ ਘੰਟੀਆਂ ਕੀਤੀਆਂ, ਪਰ ਅੰਦਰੋਂ ਕੋਈ ਜਵਾਬ ਨਾ ਆਇਆ। ਪਤਾ ਨਹੀਂ ਮੰਮੀ ਪਾਪਾ ਕੀ ਕਰੀ ਜਾਂਦੇ, ਸੁਣ ਹੀ ਨਹੀਂ ਰਹੇ, ਸੋਚਦਿਆਂ ਉਹ ਆਪਣੇ ਮਾਤਾ-ਪਿਤਾ ਦੇ ਫੋਨ ਨੰਬਰਾਂ 'ਤੇ ਫੋਨ ਕਰਨ ਲੱਗਾ, ਪਰ ਦੋਵੇਂ ਫੋਨ ਬੰਦ। ਉਸਨੇ ਆਂਢ-ਗੁਆਂਢ ਪੁੱਛਿਆ, ਪਰ ਕਿਸੇ ਨੂੰ ਕੁਝ ਨਹੀਂ ਸੀ ਪਤਾ। ਉਹ ਪਰੇਸ਼ਾਨ ਹੋ ਗਿਆ। ਸੁਸ਼ੀਲ ਦੀਵਾਰ ਟੱਪ ਕੇ ਕਿਸੇ ਤਰ੍ਹਾਂ ਅੰਦਰ ਗਿਆ। ਅੰਦਰਲੇ ਸਭ ਦਰਵਾਜ਼ੇ ਖੁੱਲ੍ਹੇ ਸੀ। ਅੰਮੀ, ਪਾਪਾ ਕਹਿੰਦਾ ਉਹ ਅੰਦਰ ਵੜਿਆ ਤਾਂ ਹੈਰਾਨ ਰਹਿ ਗਿਆ। ਸਾਰਾ ਘਰ ਉਲਟ-ਪੁਲਟ ਹੋਇਆ ਪਿਆ ਸੀ। ਉਸਨੇ ਦੇਖਿਆ ਸਭ ਕੁਝ ਖਿਲਰਿਆ ਪਿਆ ਸੀ। ਅਚਾਨਕ ਉਸਨੇ ਮਹਿਸੂਸ ਕੀਤਾ ਕਿ ਘਰ ਦੇ ਪਿਛਲੇ ਹਿੱਸੇ 'ਚ ਬਣੇ ਕਮਰੇ 'ਚੋਂ ਉਸਦੇ ਪਿਤਾ ਦੀਆਂ ਹਲਕੀਆਂ-ਹਲਕੀਆਂ ਆਵਾਜ਼ਾਂ ਆ ਰਹੀਆਂ ਸੀ। ਉਹ ਭੱਜ ਕੇ ਗਿਆ। ਆਪਣੇ ਪਿਤਾ ਨੂੰ ਖੂਨ ਨਾਲ ਲੱਥਪੱਥ ਦੇਖ ਉਹ ਤਾਂ ਘਬਰਾ ਹੀ ਗਿਆ। "ਤੇਰੀ ਮੰਮੀ ਕਿੱਥੇ?" ਉਸਦੇ ਪਿਤਾ ਜੀ ਇੰਨਾ ਹੀ ਬੋਲੇ ਤੇ ਬੇਹੋਸ਼ ਹੋ ਗਏ। ਉਹ ਕਾਹਲੀ-ਕਾਹਲੀ ਮਾਂ ਨੂੰ ਆਵਾਜ਼ਾਂ ਮਾਰਨ ਲੱਗਾ। ਦੇਖਦੇ-ਦੇਖਦੇ ਜਦ ਉਹ ਸਟੋਰ ਵਾਲੇ ਕਮਰੇ 'ਚ ਗਿਆ ਤਾਂ ਦੇਖਿਆ ਉੱਥੇ ਉਸਦੇ ਮਾਤਾ ਜੀ ਡਿੱਗੇ ਪਏ ਸੀ। ਉਸਦੇ ਮਾਤਾ ਜੀ ਦੇ ਮੂੰਹ 'ਤੇ ਇੱਕ ਕੱਪੜਾ ਘੁੱਟ ਕੇ ਬੰਨ੍ਹਿਆ ਹੋਇਆ ਸੀ। ਉਸਨੇ ਜਲਦੀ ਨਾਲ ਕੱਪੜਾ ਮਾਂ ਦੇ ਮੂੰਹ ਤੋਂ ਲਾਹਿਆ। ਸੁਸ਼ੀਲ ਮਾਂ ਦੀ ਹਾਲਤ ਦੇਖ ਬਹੁਤ ਜ਼ਿਆਦਾ ਘਬਰਾ ਗਿਆ। ਉਸਨੇ ਜਲਦੀ ਨਾਲ ਬਾਹਰਲਾ ਦਰਵਾਜ਼ਾ ਖੋਲ੍ਹ ਕੇ ਪਤਨੀ ਤੇ ਬੱਚਿਆਂ ਨੂੰ ਅੰਦਰ ਬੁਲਾਇਆ। ਆਂਢ-ਗੁਆਂਢ ਦੇ ਲੋਕਾਂ ਦੀ ਮਦਦ ਨਾਲ ਸੁਸ਼ੀਲ ਨੇ ਜਲਦੀ ਨਾਲ ਮਾਤਾ-ਪਿਤਾ ਨੂੰ ਹਸਪਤਾਲ ਪਹੁੰਚਾਇਆ। ਉਹ ਸਾਰੇ ਸਮਝ ਹੀ ਨਹੀਂ ਸੀ ਪਾ ਰਹੇ ਕਿ ਆਖਰ ਹੋਇਆ ਕੀ ਹੈ। ਹਜੇ ਕੱਲ੍ਹ ਹੀ ਉਹਨਾਂ ਦੀ ਮਾਤਾ-ਪਿਤਾ ਨਾਲ ਗੱਲ ਹੋਈ ਸੀ, ਸਭ ਕੁਝ ਠੀਕ-ਠਾਕ ਸੀ, ਫਿਰ ਇੰਜ ਅਚਾਨਕ। ਸਭ ਬਹੁਤ ਹੀ ਪਰੇਸ਼ਾਨ ਹੋ ਗਏ ਤੇ ਜਦ ਡਾਕਟਰ ਨੇ ਆ ਕੇ ਦੱਸਿਆ ਕਿ ਉਹਨਾਂ ਦੀ ਮਾਤਾ ਜੀ ਦੀ ਦਮ ਘੁੱਟਣ ਨਾਲ ਮੌਤ ਹੋ ਗਈ, ਤਾਂ ਸੁਸ਼ੀਲ ਦਾ ਹਿਰਦਾ ਤਾਂ ਪੂਰੀ ਤਰ੍ਹਾਂ ਵਲੂੰਧਰਿਆ ਗਿਆ ਤੇ ਉਹ ਸਭ ਫੁੱਟ-ਫੁੱਟ ਕੇ ਰੋ ਪਏ। ਇੰਨੇ ਨੂੰ ਉਸਦੇ ਪਿਤਾ ਜੀ ਨੂੰ ਵੀ ਹੋਸ਼ ਆ ਗਈ। ਕਿਸੇ ਤਰ੍ਹਾਂ ਖੁਦ ਨੂੰ ਸੰਭਾਲਦਿਆਂ ਉਹ ਸਭ ਪਿਤਾ ਜੀ ਦੇ ਸਾਹਮਣੇ ਗਏ। ਜੋ ਕੁਝ ਉਸਦੇ ਪਿਤਾ ਜੀ ਨੇ ਦੱਸਿਆ, ਉਹ ਸਭ ਸੁਣਦੇ ਹੀ ਸੁਸ਼ੀਲ ਦੇ ਪੈਰਾਂ ਹੇਠਾਂ ਤਾਂ ਜਿਵੇਂ ਜ਼ਮੀਨ ਹੀ ਖਿਸਕ ਗਈ। ਉਸਦੇ ਪਿਤਾ ਬੋਲੇ, "ਕੱਲ੍ਹ ਮੈਂ ਸਾਰੇ ਦਰਵਾਜ਼ੇ ਬੰਦ ਕਰਕੇ ਸੁੱਤਾ ਸੀ, ਪਰ ਅੱਧੀ ਰਾਤ ਚਾਰ ਜਵਾਨ ਮੁੰਡੇ ਪਤਾ ਨਹੀਂ ਕਿਵੇਂ ਘਰ ਦੇ ਦਰਵਾਜ਼ੇ ਖੋਲ੍ਹ ਕੇ ਅੰਦਰ ਆ ਵੜੇ ਤੇ ਆਉਂਦਿਆਂ ਹੀ ਅਲਮਾਰੀਆਂ ਫੋਲਣ ਲੱਗੇ। ਖੜਕਾ ਸੁਣ ਅਸੀਂ ਨੀਂਦ 'ਚੋਂ ਉੱਠੇ ਤੇ ਜਦ ਬੱਤੀਆਂ ਜਗਾਈਆਂ ਤਾਂ ਚਾਰ ਅਣਜਾਣ ਮੁੰਡਿਆਂ ਨੂੰ ਦੇਖ ਅਸੀਂ ਘਬਰਾ ਗਏ। ਅਸੀਂ ਦੋਵਾਂ ਨੇ ਉਹਨਾਂ ਦਾ ਵਿਰੋਧ ਕੀਤਾ। ਤੇਰੀ ਮੰਮੀ ਜਾਣ ਬੁੱਝ ਕੇ ਤੈਨੂੰ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗੀ ਤੇ ਉਹਨਾਂ ਨੂੰ ਕਹਿੰਦੀ, ਮੇਰਾ ਮੁੰਡਾ ਆਪਣੇ ਪਰਿਵਾਰ ਨਾਲ ਉੱਪਰ ਸੁੱਤਾ ਪਿਆ, ਮੈਂ ਹੁਣੇ ਉਹਨਾਂ ਨੂੰ ਬੁਲਾਉਂਦੀ ਹਾਂ, ਉਹੀ ਤੈਨੂੰ ਦੱਸੇਗਾ ਕਿਸੇ ਦੇ ਘਰ ਜ਼ਬਰਦਸਤੀ ਵੜਨ ਦਾ ਨਤੀਜਾ। ਤੇਰੀ ਮੰਮੀ ਦੀ ਗੱਲ ਸੁਣ ਸਾਰੇ ਮੁੰਡੇ, ਜਿਨ੍ਹਾਂ ਦੇ ਮੂੰਹ ਢਕੇ ਹੋਏ ਸੀ, ਉੱਚੀ ਉੱਚੀ ਹੱਸਣ ਲੱਗੇ। ਉਹਨਾਂ 'ਚੋਂ ਇੱਕ ਆਪਣਾ ਮੋਬਾਈਲ ਦਿਖਾਉਂਦਾ ਬੋਲਿਆ, ਉਹ ਦੇਖ ਮਾਤਾ ਦੇਖ, ਤੇਰਾ ਮੁੰਡਾ ਉੱਪਰਲੇ ਕਮਰੇ 'ਚ ਨਹੀਂ, ਉਹ ਤਾਂ ਪਰਿਵਾਰ ਸਣੇ ਮਸੂਰੀ ਦੇ ਹੋਟਲ 'ਚ ਸੁੱਤਾ ਪਿਆ। ਆਹ ਦੇਖ ਤਸਵੀਰਾਂ ਤੇ ਪੜ੍ਹ status, now going to sleep in beautiful hotel of Mussoorie. ਤੇ ਉਹ ਸਾਰੇ ਫਿਰ ਉੱਚੀ ਹਾਸਾ ਹੱਸੇ। ਉਹਨਾਂ ਦੀਆਂ ਗੱਲਾਂ ਸੁਣ ਅਸੀਂ ਬੌਂਦਲ ਗਏ। ਸਾਡੇ ਵੱਲੋਂ ਦੁਬਾਰਾ ਵਿਰੋਧ ਕਰਨ 'ਤੇ ਉਹਨਾਂ ਨੇ ਤੇਰੀ ਮੰਮੀ ਦਾ ਮੂੰਹ ਬੰਨ੍ਹ ਕੇ ਸਟੋਰ 'ਚ ਬੰਦ ਕਰ ਦਿੱਤਾ ਤੇ ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ ਕਿ ਮੈਂ ਹੋਸ਼ ਗੁਆ ਬੈਠਾ। ਉਹੀ ਮੈਨੂੰ ਪਿਛਲੇ ਕਮਰੇ 'ਚ ਸੁੱਟ ਗਏ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਹੋਇਆ। ਉਸਦੇ ਪਿਤਾ ਜੀ ਰੋਣ ਲੱਗੇ। ਪਿਤਾ ਦੀਆਂ ਗੱਲਾਂ ਸੁਣ ਕੇ ਸੁਸ਼ੀਲ ਸਿਰ ਫੜ ਕੇ ਬੈਠ ਗਿਆ। ਉਸਦੇ ਹੀ ਸਿਰਫ ਫੁਕਰਪਣੇ ਕਾਰਨ ਉਸਦੀ ਮਿਹਨਤ ਨਾਲ ਕੀਤੀ ਹੋਈ ਸਾਰੀ ਕਮਾਈ ਚਲੀ ਗਈ। ਇੱਕ ਪਾਸੇ ਤਾਂ ਘਰ ਖਾਲੀ ਹੋ ਗਿਆ ਤੇ ਦੂਜਾ ਉਹ ਆਪਣੀ ਜਾਨ ਤੋਂ ਵੀ ਪਿਆਰੀ ਮਾਂ ਨੂੰ ਵੀ ਸਦਾ ਲਈ ਗੁਆ ਬੈਠਾ। ਧੰਨਵਾਦ ਜੀ।